ਅੱਛਾ, ਤੁਸੀਂ ਕਾਰੀ ਹੋਣਾ ਦੀ ਗੱਲ ਕੀਤੀ ਹੈ, ਕਾਰੀ ਨਾਲ ਕਿੰਨੇ ਸਮੇਂ ਤੋਂ ਯਾਰੀ ਹੈ?
ਹਾਂਜੀ, ਉਹੀ ਪੰਜ ਤੋਂ।
ਦੋ ਹਜ਼ਾਰ ਪੰਜ ਤੋਂ ਮਤਲਬ।
ਹਾਂ, ਦੀਪੂ ਵੀਰਾ ਕਾਰੀ ਇੱਥੇ ਮੈਂ ਗਾਉਂਦਾ ਰਿਹਾ ਘਰੇ ਆ, ਦੀਪੂ ਵੀਰ ਦਾ ਇੱਥੋਂ ਨਾਲ ਘਰ ਹੈ, ਇਕੱਠੇ ਅਸੀਂ ਉੱਥੇ ਗਾਉਂਦੇ ਰਹੇ, ਫੋਟੋ ਸੈਸ਼ਨ ਇੱਥੇ ਹੁੰਦਾ ਰਿਹਾ।
ਅੱਛਾ ਜੀ। ਹੂੰ।
ਜਿਹੜੀ ਸੱਤ 'ਚ ਪਹਿਲੀ ਐਲਬਮ ਆਈ ਦਿਲ ਦਰਿਆ, ਉਹ ਫੋਟੋਆਂ ਇਹ ਭਰਾ ਨੇ ਖਿੱਚੀਆਂ ਹੋਈਆਂ, ਪਤਾ ਨਹੀਂ ਗਿਟਾਰ ਵੀ ਕਿੱਥੋਂ ਲੈ ਕੇ ਆਇਆ ਸੀਗਾ।
ਇਹ ਸਮਾਨ ਲਿਆਂਦਾ, ਪਤਾ ਨਹੀਂ ਕਿੱਥੋਂ ਲੈ ਕੇ ਆਂਦਾ, ਸਮਾਨ ਸਾਰਾ ਮਿਲ ਜਾਂਦਾ ਇਹਦੇ ਕੋਲ।
ਸ਼ਹਿਰ ਤੇਰੇ ਦੇ ਲੋਕ ਬੇਮਿੱਤਰਾ ਬੜੇ ਹੀ ਮਾੜੇ ਨੇ, ਸ਼ਹਿਰ ਤੇਰੇ ਦੇ ਲੋਕ ਬੇਮਿੱਤਰਾ ਬੜੇ ਹੀ ਮਾੜੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ।
ਓਏ ਹੋਏ ਹੋਏ ਹੋਏ, ਕੀ ਬਾਤ। ਕਹਿੰਦੇ ਕਿ ਹੁਣ ਤਾਂ ਕੋਈ ਸੁਖਰਾਤ ਰਿਹਾ ਵੀ ਨਹੀਂ, ਫਿਰ ਵੀ ਲੋਕਾਂ ਦੇ ਹੱਥ 'ਚ ਜ਼ਹਿਰ ਦੇ ਪਿਆਲੇ ਕਿਉਂ? ਸੱਚ ਬੋਲਣਾ ਬਹੁਤ ਔਖਾ, ਔਰ ਤੁਸੀਂ ਗੀਤਾਂ ਦੇ ਜ਼ਰੀਏ ਜਿਹੜਾ ਸੱਚ ਉਹਨੂੰ ਨਸ਼ਰ ਕਰਦੇ ਰਹਿੰਦੇ, ਬਹੁਤ ਵੱਡੀ ਗੱਲ ਹੈ ਜੀ।
ਉਫਲਸ ਮਾਈ ਦਾ ਹਾਏ ਮਰ ਗਿਆ ਪੁੱਤ, ਓਏ ਕਿਸੇ ਨੂੰ ਨਾ ਕੋਈ ਫਰਕ ਪਿਆ, ਉਧਰ ਸ਼ਾਹ ਦੀ ਕੁੱਤੀ ਸੂਈ ਵਧਾਈਆਂ ਹਰ ਕੋਈ ਦੇਣ ਗਿਆ। ਚਿਹਰੇ ਚੋਪੜ ਕੇ ਰੱਖਦੇ, ਚਿਹਰੇ ਚੋਪੜ ਕੇ ਰੱਖਦੇ, ਪਰ ਦਿਲਾਂ 'ਚ ਗਾਰੇ ਨੇ।
ਓਏ ਹੋਏ ਹੋਏ, ਕੀ ਬਾਤ। ਤੇ ਹੁਣ ਭਾਜੀ ਨੂੰ ਇਸ ਮਕਾਮ ਤੇ ਦੇਖ ਕੇ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਢਿੱਡੋਂ ਸਕੂਨ ਮਿਲਦਾ।
ਇਹ ਭਾਜੀ ਦਿਲ ਦਾ ਬੰਦਾ ਬਹੁਤ ਸਾਫ਼ ਹੈ, ਔਰ ਕੋਈ ਮਨ 'ਚ ਮੈਲ ਨਹੀਂ, ਕੋਈ ਲਾਲਚ ਨਹੀਂ, ਕਿਸੇ ਤੋਂ ਕੋਈ ਐਕਸਪੈਕਟੇਸ਼ਨ ਨਹੀਂ, ਔਰ ਤੁਸੀਂ ਬਹੁਤ ਕੋਈ ਚੰਗੇ ਕਰਮ ਕੀਤੇ ਜਿਹੜਾ ਇੰਨਾ ਪਿਆਰਾ ਦੋਸਤ ਮਿਲਿਆ ਤੁਹਾਨੂੰ।
ਅਤੇ
ਔਰ ਤੁਸੀਂ ਭਾਜੀ ਨੂੰ ਇਸ ਮੁਕਾਮ ਤੇ ਦੇਖ ਕੇ ਕਿੰਨੇ ਖੁਸ਼?
ਮੈਂ ਤਾਂ ਬਹੁਤ ਖੁਸ਼ ਹੁੰਦਾ ਬਾਈ, ਮੈਂ ਤਾਂ ਲੁੱਡੀਆਂ ਪਾਉਂਦਾ।
ਐਡਾ ਦੋਸਤ ਭਾਗਾਂ ਨਾਲ ਹੀ ਮਿਲਦਾ ਜੀ।
ਸੱਚ ਹੈ ਵੀ
ਤੁਹਾਡੀਆਂ ਅੱਖਾਂ ਥੋੜ੍ਹੀਆਂ ਨਮ ਹੁੰਦੀਆਂ ਦਿਖ ਰਹੀਆਂ ਹੈ।
ਵਾਹਿਗੁਰੂ। ਮੈਨੂੰ ਪਿਛਲਾ ਸੰਘਰਸ਼ ਮੈਂ ਦੇਖ ਰਿਹਾ, ਮੈਂ ਦੀਪੂ ਨੂੰ ਯਾਦ ਹੈ ਬਾਰਾਂ 'ਚ ਪਹਿਲੀ ਵਾਰ ਸੀਗਾ।
ਆ ਆ ਜਾ, ਤਾਂ ਜੱਫੀ ਦੀ ਮੂਮੈਂਟ ਹੈ, ਆ ਜਾ ਕਮਲਿਆ।
ਨਹੀਂ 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 thank, ਉਹ ਮੈਂ ਉੱਥੇ ਜਾਣਾ ਸੀਗਾ।
ਇਹ ਤਾਂ ਯਾਰ ਕੀ ਬਾਤ ਹੈ ਯਾਰ।
ਅੱਜ ਸ਼ੁਕਰਾ ਮਹੱਲੇ ਵਾਲਿਆਂ ਨੇ
ਮੈਨੂੰ ਯਾਦ ਹੈ, ਮੈਂ
ਹਾਂ, ਧੰਨ।
ਜੱਫੀਆਂ ਵੀ ਪਵਾਈਆਂ ਤੇ ਪੁਰਾਣੀਆਂ ਯਾਦਾਂ ਵੀ ਤਾਜ਼ਾ ਕਰਾਈਆਂ।
ਤੁਹਾਡੀ ਗੱਡੀ ਲੀਹ 'ਤੇ ਆ ਜਾਂਦੀ ਨਾ ਉਦੋਂ ਬਹੁਤ ਮਤਲਬ ਤੁਹਾਡੇ ਦੋਸਤ ਵੀ ਬਣ ਜਾਂਦੇ, ਪਰ ਉਹ ਤੁਹਾਡੇ ਦੋਸਤ ਨਹੀਂ ਹੁੰਦੇ, ਉਹ ਤਾਂ ਤੁਹਾਡੀ ਚੜ੍ਹਾਈ ਨੂੰ ਮਾੜੀ ਮੋਟੀ ਜਿੰਨੀ ਵੀ ਹੈ ਉਹਦੇ ਕਰਕੇ ਜਿਹੜੇ।
ਹੂੰ। ਮਤਲਬ ਇਹ ਔਖੇ ਟਾਈਮ ਦਾ ਯਾਰ,
ਹਾਂ, ਇਹ ਔਖੇ ਟਾਈਮ ਦੇ ਯਾਰ ਆ ਆਪਣੇ ਦੋਨੇ।
ਔਰ ਸੌਖੇ ਟਾਈਮ ਕੋਈ ਦਾਅਵਾ ਨਹੀਂ ਕਰਦਾ ਕਿ ਮੈਂ ਤੈਨੂੰ ਔਖੇ ਟਾਈਮ ਖੜਿਆ ਸੀ, ਹੁਣ ਮੇਰੇ ਨਾਲ ਖੜ੍ਹ।
ਹਾਂ, ਵਾਹਿਗੁਰੂ ਵਾਹ, ਇਹ ਵੱਡੀ ਗੱਲ ਹੈ।
ਇਹ ਇੱਦਾਂ ਦੀ ਨੇਚਰ ਹੈ ਕਿ ਨਹੀਂ?
ਹਾਂ, ਉਹ ਜਿਹੜੀ ਤੁਸੀਂ ਗੱਲ ਕਹੀ ਨਾ, ਇਹ ਕਿਸੇ 'ਤੇ ਉਮੀਦਾਂ ਨਹੀਂ, ਨੋ ਨੋ ਨੋ, ਇਹ ਤਾਂ ਦੁੱਖ ਹੋਵੇ ਹੀ ਨਾ ਤਾਂ ਵੀ ਨਹੀਂ ਦੱਸਣਾ ਵੀ ਮੈਂ ਆਪਣਾ ਦੁੱਖ ਕਿਉਂ ਦੱਸਾਂ, ਮੈਂ ਦੁੱਖ ਦੱਸਣ ਨਾਲ ਅਗਲਾ ਤੰਗ ਨਾ ਹੋਵੇ।
ਉਮੀਦ ਨਹੀਂ ਰੱਖ। ਪਰ ਤੁਸੀਂ ਹੁਣ ਮਨ ਹੌਲਾ ਕਰ ਲਿਆ, ਸ਼ਾਇਦ ਰਾਤ ਨੂੰ ਇਕੱਲਾ ਬਹਿ ਕੇ ਕਰੂਗਾ।
ਆਏ ਹਾਏ ਹਾਏ, ਨਹੀਂ ਨਹੀਂ, ਵਾਹਿਗੁਰੂ।
ਮਨ ਤਾਂ ਇਹਦਾ ਵੀ ਭਰਦਾ ਪਿਆ ਸੀ, ਮਨ ਭਰਦਾ ਪਿਆ ਸੀ, ਗਲਾ ਭਰਦਾ ਪਿਆ ਸੀ, ਪਰ ਚਲੋ ਕੁਦਰਤੀ ਕਈ ਵਾਰੀ ਬੋਡੀ ਬਿਲਡਰ ਹੈ, ਸਾਂਭ ਗਿਆ।
ਹੂੰ। ਇਹ ਬਾਡੀ ਬਿਲਡਰ ਹੈ ਨਾ ਫਿਰ ਨਹੀਂ।
ਮੋੜੀ ਬੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਬੇ ਮੋੜੀ, ਪੀ ਪੀ ਸਮੈਕਾਂ ਪੀ ਪੀ ਕੇ ਚਿੱਟੇ ਹੋਏ ਛਾਣੀ ਕਰ ਲਿਆ ਸਰੀਰ ਨੂੰ, ਮੋੜੀ ਬੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਬੇ ਮੋੜੀ।
ਓਏ ਹੋਏ ਹੋਏ, ਕਹਿੰਦੇ ਧਰਤੀ ਦਾ ਇੱਕ ਮਧੁਰ ਸੰਗੀਤ ਹੈ, ਧਿਆਨ ਨਾਲ ਸੁਣੋ ਤਾਂ ਧਰਤੀ ਮਿੱਠੇ ਮਿੱਠੇ ਬੋਲ ਗੁਣਗੁਣਾਉਂਦੀ ਹੈ। ਹਰ ਰੋਜ਼ ਛੋਟੀ ਛੋਟੀ ਮਿਹਨਤ ਕਰਨੀ ਚਾਹੀਦੀ ਹੈ ਤੇ ਹਰ ਰੋਜ਼ ਛੋਟੀ ਛੋਟੀ ਮਿਹਨਤ ਕੀਤੀ ਵੱਡੇ ਨਤੀਜੇ ਲੈ ਕੇ ਆਉਂਦੀ ਹੈ, ਵੱਡੇ ਨਤੀਜੇ ਲੈ ਕੇ ਆਉਂਦੀ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ, ਪਰ ਅੱਜ ਤੁਸੀਂ ਮੇਰੇ ਨਾਲ ਜਿਹੜੇ ਸਕਰੀਨ ਤੇ ਨਜ਼ਰ ਆ ਰਹੇ ਨੇ pamma dumewalia ਸਾਹਿਬ, ਉਹਨਾਂ ਨੂੰ ਦੇਖ ਕੇ ਅੰਦਾਜ਼ਾ ਲਾ ਲਿਆ ਹੋਣਾ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਵੱਡੇ ਨਤੀਜੇ ਦੀ ਗੱਲ ਕੀਤੀ ਹੈ ਤਾਂ ਆਮ ਘਰ ਦਾ ਮੁੰਡਾ ਜਿਹਨੇ ਮਿਹਨਤ ਕਰਕੇ ਐਡਾ ਵੱਡਾ ਨਾਂ ਬਣਾਇਆ, ਕਿਆ ਤੁਸੀਂ ਪਿੱਛੇ ਦੇਖੋ, ਉਹਨਾਂ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਕਹਿੰਦੇ ਆ ਕਿ ਤੂੰ ਜਿੱਥੇ ਜਿੱਥੇ ਜਾਵੇਂਗਾ ਤੇਰੇ ਪਿੱਛੇ ਪਿੱਛੇ ਆਵਾਂਗੇ। pamma ਡੂਮੇ ਵਾਲੇ ਸਾਹਿਬ, ਬਹੁਤ ਪਿਆਰ ਮਿਲ ਰਿਹਾ ਤੁਹਾਨੂੰ, ਸ਼ੋਕਰਾ ਮਹੱਲੇ ਅਸੀਂ ਬੈਠੇ ਹਾਂ, ਆਪ ਜਿਹੜਾ ਭਰਾਵਾਂ ਵੱਲੋਂ ਪਿਆਰ ਮਿਲ ਰਿਹਾ ਇਹਦੇ ਬਾਰੇ ਕੀ ਕਹੋਗੇ?
Thank you. ਪਹਿਲਾਂ ਤਾਂ ਪੀ ਵੀ ਬੱਤੀ Nawanshahr ਦੇਖ ਰਹੇ ਸਾਰੇ ਸਰੋਤਿਆਂ ਨੂੰ ਅਤੇ ਸਾਡੇ ਦਿਨੇਸ਼ ਦਿਨੇਸ਼ ਵੀਰੇ ਨੂੰ ਸਤਿ ਸ਼੍ਰੀ ਅਕਾਲ। ਮੇਰੀ ਖੁਸ਼ਕਿਸਮਤੀ ਹੈ ਬ੍ਰਦਰ, ਮੈਨੂੰ ਜਦੋਂ ਸੰਘਰਸ਼ ਸ਼ੁਰੂ ਕੀਤਾ, ਕਾਰੀ ਥਾਂਦੀ ਵੀਰ ਬੈਠਾ, ਦੀਪੂ ਬੈਠਾ ਹੈ, ਇਹਨਾਂ ਨੇ ਸਾਰਾ ਸੰਘਰਸ਼ ਮੇਰਾ ਅੱਖੀਂ ਦੇਖਿਆ ਹੈ। ਇਹ ਦੋ ਹਜ਼ਾਰ ਪੰਜ ਦੀਆਂ ਆਪਾਂ ਗੱਲਾਂ ਕਰੀਏ ਹੈ ਨਾ, ਬੇਸ਼ੱਕ ਆਪਾਂ ਨੂੰ ਉੱਨੀ ਵੀਹ ਸਾਲ ਲੱਗ ਗਏ, ਬਟ ਸੱਚ ਨੂੰ ਸੁਣਾਉਣਾ ਥੋੜ੍ਹਾ ਔਖਾ ਹੈ ਕਿਉਂਕਿ ਲੋਕ ਇੱਕਦਮ ਜ਼ਿਹਨ 'ਚ ਨਹੀਂ ਪੈਂਦਾ, ਬਟ ਸੱਚ ਨੇ ਸੱਚ ਰਹਿਣਾ।
ਜੀ ਜੀ, ਹੂੰ
ਕਮਰਸ਼ੀਅਲ ਗੀਤਾਂ ਦਾ ਸਮਾਂ ਹੁੰਦਾ ਵੀ ਦੋ ਮਹੀਨੇ ਚੱਲ ਗਿਆ, ਹਫ਼ਤਾ ਚੱਲ ਗਿਆ, ਪਰ ਜਿਹੜਾ ਸੱਚ ਹੈ ਉਹਨੇ ਚਿਰ ਸਥੀ ਵੀ ਰਹਿਣਾ।
ਜੀ
ਸੋ ਕੋਸ਼ਿਸ਼ ਹਮੇਸ਼ਾ ਚੰਗਾ ਸੁਣਨ ਵਾਲੇ ਭਰਾਵਾਂ ਦੀ ਹੱਲਾਸ਼ੇਰੀ ਨਾਲ ਰਹੀ ਹੈ। ਕਦਮ ਬ ਕਦਮ ਹਮੇਸ਼ਾ ਇੱਕੋ ਹੀ ਕੋਸ਼ਿਸ਼ ਹੈ ਕਿ ਚੰਗੇ ਗੀਤਾਂ ਨੂੰ ਸੰਗੀਤਕ ਲੜੀ 'ਚ ਪਰੋ ਕੇ ਸਰੋਤਿਆਂ ਨੂੰ ਕੁਝ ਚੰਗਾ ਦੇ ਸਕੀਏ, ਔਰ ਆਖਰੀ ਸਾਹ ਤੱਕ ਇਹੀ ਕੋਸ਼ਿਸ਼ ਕਰਦੇ ਰਵਾਂਗੇ।
ਜੀ।
ਗੀਤ ਕੋਈ ਘੱਟ ਚੱਲੇ ਵੱਧ ਚੱਲੇ, ਉਸ ਦੌੜ 'ਚ ਆਪਾਂ ਹੈ ਨਹੀਂ।
ਅੱਛਾ, ਗੀਤ ਚੱਲੇ ਨਾ ਚੱਲੇ ਪੰਮੇ ਡੂਮੇ ਵਾਲੇ ਤਾਂ ਨਾ ਹੀ ਚੱਲਦਾ।
ਨਹੀਂ, ਨਾ ਨਹੀਂ ਚੱਲਦਾ ਪੰਮਾ ਡੂਮੇ ਵਾਲੇ ਦੀ ਫਿਲਹਾਲ ਅਖਾੜੇ ਚੱਲ ਰਹੇ।
ਜਿਹੜਾ ਤੁਸੀਂ ਉੱਨੀ ਵੀਹ ਸਾਲ ਦੀ ਗੱਲ ਕੀਤੀ ਹੈ, ਪਰ ਤੁਹਾਨੂੰ ਦੇਖ ਕੇ ਲੱਗਦਾ ਨਹੀਂ ਉੱਨੀ ਵੀਹ ਸਾਲ ਤੋਂ ਉਮਰ ਤੁਹਾਡੀ ਉਮਰ, ਮਤਲਬ ਦੇਖਣ ਨੂੰ ਉਮਰ ਲੱਗਦੀ ਹੈ।
ਹਾਂ ਬਿਲਕੁਲ ਭਾਜੀ, ਦੇਖੋ ਹਾਂ ਮੈਂ ਵੈਸੇ ਚਾਲੀ ਸਾਲ ਦਾ ਬ੍ਰਦਰ ਹੋ ਗਿਆ, ਪਰ ਖਾਈ ਪੀ ਦਾ ਇਹਨਾਂ ਨੂੰ ਪਤਾ ਹੈ, ਤਿੰਨ ਫੁਲਕੇ ਹੀ ਆ ਦਿਹਾੜੀ ਦੇ ਉਹਦੇ।
ਆ ਬੈਦ ਵੀ ਤੁਹਾਡੇ ਨਾਲ ਹੀ ਰਹਿੰਦਾ ਮੇਰੇ ਖਿਆਲ।
ਇਹ ਮੇਰੇ ਭਰਾ ਹੈ, ਇਹਨਾਂ ਦਾ ਬਹੁਤ ਹੱਲਾ, ਇਹਨਾਂ ਨੇ ਮਤਲਬ ਤੁਹਾਨੂੰ ਦੱਸਿਆ ਵੀ ਜ਼ੀਰੋ ਤੋਂ ਜ਼ੈਡ ਤੱਕ ਇਹਨਾਂ ਨੂੰ ਸੰਘਰਸ਼ ਦਾ ਪਤਾ ਹੈ। ਦੀਪੂ ਵੀਰਾ ਹੋ ਗਿਆ, ਕਾਰੀ ਥਾਂਦੀ ਹੋ ਗਿਆ। ਹੁਣ ਬੜਾ ਮਾਣ ਵੀ ਹੁੰਦਾ। ਹੁਣ ਅੱਜ ਦੁਰਗਾਪੁਰ ਮੇਲਾ ਸੀਗਾ, ਮੈਨੂੰ ਬਾਈ ਹੋਰਾਂ ਨੇ ਪਹਿਲੇ ਫੋਨ ਆ ਗਿਆ ਵੀ ਪ੍ਰਸ਼ਾਦਾ ਬਾਈ ਤੁਸੀਂ ਸਾਡੇ ਕੋਲ ਛਕ ਕੇ ਜਾਣਾ। ਮਿਲ ਕੇ ਨਾਲ ਭਰਾਵਾਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ। ਹੈਗੇ ਸੱਚ ਦੇ ਵੀ ਗਾਹਕ ਹੈਗੇ ਨੇ, ਭਾਵੇਂ ਥੋੜ੍ਹੇ ਹੋਣ, ਬਟ ਸੱਚ ਸਤਿਕਾਰਿਆ ਜਾਂਦਾ।
ਜੀ ਹੂੰ
ਕਮਰਸ਼ੀਅਲ ਕਈ ਵਾਰ ਹੁੰਦਾ ਵੀ ਤੁਹਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਬਾਊਂਸਰ ਜੇ ਨਾਲ ਲੈ ਕੇ ਜਾਣਾ ਪੈਂਦਾ ਵੀ ਪਤਾ ਨਹੀਂ ਕਿਹੜੇ ਨੇ ਹੱਥ ਪਾ ਲੈਣਾ ਜਾਂ ਬਹੁਤ ਵੱਡੀਆਂ ਗੱਲਾਂ ਕਰ ਲਈਆਂ, ਫਿਰ ਡਰ ਰਹਿੰਦਾ ਕਿਹਨੇ ਢਾਹ ਲੈਣਾ ਤੁਹਾਨੂੰ ਸਟੇਜ 'ਤੇ।
ਪਰ ਤੁਹਾਨੂੰ ਤਾਂ ਇੱਦਾਂ ਕੋਈ ਡਰ ਨਹੀਂ।
ਪਰ ਸੱਚ ਨੂੰ ਸੱਚ ਨੂੰ ਇੱਦਾਂ ਵੀ ਲੋਕ ਤੁਹਾਨੂੰ ਸਤਿਕਾਰ ਦਿੰਦੇ, ਦੁਆਵਾਂ ਦਿੰਦੇ ਆ।
ਹੂੰ ਅੱਛਾ, ਤੁਸੀਂ ਕਾਰੀ ਹੋਣਾ ਦੀ ਗੱਲ ਕੀਤੀ ਹੈ, ਕਾਰੀ ਨਾਲ ਕਿੰਨੇ ਸਮੇਂ ਤੋਂ ਯਾਰੀ ਹੈ ਜੀ?
ਹਾਂਜੀ, ਉਹੀ ਪੰਜ ਤੋਂ।
ਦੋ ਹਜ਼ਾਰ ਪੰਜ ਤੋਂ ਮਤਲਬ।
ਹਾਂ, ਦੀਪੂ ਵੀਰਾ ਕਾਰੀ ਇੱਥੇ ਮੈਂ ਗਾਉਂਦਾ ਰਿਹਾ ਘਰੇ ਆ, ਦੀਪੂ ਵੀਰ ਦਾ ਇੱਥੋਂ ਨਾਲ ਘਰ ਹੈ, ਇਕੱਠੇ ਅਸੀਂ ਉੱਥੇ ਗਾਉਂਦੇ ਰਹੇ, ਫੋਟੋ ਸੈਸ਼ਨ ਇੱਥੇ ਹੁੰਦਾ ਰਿਹਾ।
ਅੱਛਾ ਜੀ। ਹੂੰ
ਜਿਹੜੀ ਸੱਤ 'ਚ ਪਹਿਲੀ ਐਲਬਮ ਆਈ ਦਿਲ ਦਰਿਆ, ਉਹ ਫੋਟੋਆਂ ਇਹ ਭਰਾ ਨੇ ਖਿੱਚੀਆਂ ਹੋਈਆਂ, ਪਤਾ ਨਹੀਂ ਗਿਟਾਰ ਵੀ ਕਿੱਥੋਂ ਲੈ ਕੇ ਆਇਆ ਸੀਗਾ।
ਇਹ ਸਮਾਨ ਲਿਆਂਦਾ, ਪਤਾ ਨਹੀਂ ਕਿੱਥੋਂ ਲੈ ਕੇ ਆਂਦਾ, ਸਮਾਨ ਸਾਰਾ ਮਿਲ ਜਾਂਦਾ ਇਹਦੇ ਕੋਲ। ਅੱਛਾ, ਕਿਸਾਨੀ ਅੰਦੋਲਨ 'ਚ ਵੀ ਤੁਹਾਡਾ ਯੋਗਦਾਨ ਜਿਹੜਾ ਉਹ ਨਹੀਂ ਭੁੱਲ ਸਕਦੇ ਆਪਾਂ। ਹੁਣ ਵੀ ਕਿਸਾਨੀ ਅੰਦੋਲਨ ਚੱਲ ਰਿਹਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ ਵੀਰ ਜੀ, ਦੇਖੋ ਅੰਨਦਾਤਾ ਰਿਸਪੈਕਟ ਕਰਨੀ ਚਾਹੀਦੀ। ਚਲੋ ਕਈ ਵਾਰ ਇੱਦਾਂ ਹੋ ਜਾਂਦਾ ਕਿ ਜਿਹੜੀਆਂ ਅੱਗੇ ਜਥੇਬੰਦੀਆਂ ਹੈ ਉਹ ਧੜੇਬੰਦੀਆਂ ਦਾ ਸ਼ਿਕਾਰ ਹੋ ਜਾਂਦੀਆਂ, ਬਟ ਕਿਸਾਨ ਤਾਂ ਕਿਸਾਨ ਹੈ। ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ ਕਿਸਾਨ ਦੇ ਨਾਲ ਖੜ੍ਹਨਾ ਚਾਹੀਦਾ, ਜਿੱਥੇ ਲੋੜ ਆ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ। ਔਰ ਮਹਾਰਾਜ ਕਿਰਪਾ ਕਰੇ ਪੰਜਾਬ ਦਾ ਕਿਸਾਨ ਸਦਾ ਹੀ ਆਬਾਦ ਰਹੇ, ਤਾਂ ਹੀ ਸਾਰਾ ਔਰਾ ਸਾਰੀ ਦੁਨੀਆ।
ਅੱਛਾ, ਜਿਹੜੇ ਭਰਾ ਪਿੱਛੇ ਖੜੇ ਆ, ਇਹ ਮੈਨੂੰ ਵਿੱਚ ਸਮਝਦੇ ਹੋਣੇ ਆ ਕਿ ਰੇੜਕਾ ਆ ਗਿਆ, ਅਸੀਂ ਗੀਤ ਸੁਣਨੇ ਸੀਗੇ, ਜੇ ਇਹਨਾਂ ਨੂੰ ਕੋਈ ਗੀਤ ਸੁਣਾਉਣਾ ਹੋਵੇ।
ਹਾਂ, ਇਹ ਵੀਰੇ ਆ ਵੀ ਨਾਲ ਬੈਠਾ ਬਾਈ ਹੋਰਾਂ ਦੀਆਂ ਫਰਮਾਇਸ਼ਾਂ। ਮੈਨੂੰ ਖੁਸ਼ੀ ਹੁੰਦੀ ਇਸ ਗੱਲ ਦੀ ਕਿ ਨੌਜਵਾਨੀ ਦਾ ਜਿਹੜਾ ਕੰਨ ਰਸ ਹੈ ਬਦਲ ਰਿਹਾ। ਨੌਜਵਾਨੀ ਵੀ ਹੁਣ ਚੰਗੇ ਗੀਤਾਂ ਨੂੰ, ਚੰਗੇ ਬੋਲਾਂ ਨੂੰ ਸੁਣਨਾ ਸ਼ੁਰੂ ਕਰ ਦਿੱਤਾ। ਆਇਆ ਬਾਈ ਨੇ ਆਉਂਦਿਆਂ ਹੋਏ ਕਿਹਾ, ਕਹਿੰਦਾ ਮਿੰਟੂ ਬਾਈ ਦਾ ਜਿਹੜਾ ਤੁਸੀਂ ਗੀਤ ਗਾਇਆ ਨਾ ਸ਼ੈ ਸ਼ੀਸ਼ਾ, ਤੇ ਉਹ ਸੁਣਾਇਓ।
ਸ਼ੀਸ਼ਾ
ਉਹੀ ਗੀਤ ਆਪਾਂ ਸਾਂਝਾ ਕਰਦੇ ਹਾਂ।
ਜੀ ਜੀ ਜੀ।
ਹੂੰ ਸ਼ਹਿਰ ਤੇਰੇ ਦੇ ਲੋਕ ਵੇ ਮਿੱਤਰਾ ਬੜੇ ਹੀ ਮਾੜੇ ਨੇ, ਸ਼ਹਿਰ ਤੇਰੇ ਦੇ ਲੋਕ ਵੇ ਮਿੱਤਰਾ ਬੜੇ ਹੀ ਮਾੜੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ।
ਆਏ ਹੋਏ ਹੋਏ ਹੋਏ, ਕੀ ਬਾਤ!
ਮੁਫਲਸ ਮਾਈ ਦਾ ਹਾਏ ਮਰ ਗਿਆ ਪੁੱਤ, ਓਏ ਕਿਸੇ ਨੂੰ ਨਾ ਕੋਈ ਫਰਕ ਪਿਆ, ਉਧਰ ਸ਼ਾਹ ਦੀ ਕੁੱਤੀ ਸੂਈ, ਵਧਾਈਆਂ ਹਰ ਕੋਈ ਦੇਣ ਗਿਆ। ਚਿਹਰੇ ਚੋਪੜ ਕੇ ਰੱਖਦੇ, ਚਿਹਰੇ ਚੋਪੜ ਕੇ ਰੱਖਦੇ, ਪਰ ਦਿਲਾਂ 'ਚ ਗਾਰੇ ਨੇ।
ਆਏ ਹੋਏ ਹੋਏ, ਕੀ ਬਾਤ!
ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ, ਮੈਂ ਵਿਖਾਇਆ ਸ਼ੀਸ਼ਾ ਤੇ ਨਾ ਪੱਥਰ ਮਾਰੇ ਨੇ।
ਤਾੜੀਆਂ ਲਾ ਦਿਓ ਭਾਜੀ ਫਿਰ ਇੱਕ ਵਾਰੀ। ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਤੁਹਾਡਾ ਟੈਲੈਂਟ ਤਾਂ ਅਜਿਹਾ ਕਿ ਚੰਨ ਤਾਰੇ ਵੀ ਸਲਾਮਾਂ ਕਰਦੇ ਹੋਣਗੇ। ਪਰ ਤੁਹਾਡੀ ਗੱਲ ਤੋਂ ਨਾ ਗੱਲ ਯਾਦ ਆ ਗਈ, ਕਹਿੰਦੇ ਕਿ ਹੁਣ ਤਾਂ ਕੋਈ ਸੁਖਰਾਤ ਰਿਹਾ ਵੀ ਨਹੀਂ, ਫਿਰ ਵੀ ਲੋਕਾਂ ਦੇ ਹੱਥ 'ਚ ਜ਼ਹਿਰ ਦੇ ਪਿਆਲੇ ਕਿਉਂ? ਸੱਚ ਬੋਲਣਾ ਬਹੁਤ ਔਖਾ, ਔਰ ਤੁਸੀਂ ਗੀਤਾਂ ਦੇ ਜ਼ਰੀਏ ਜਿਹੜਾ ਸੱਚ ਨੂੰ ਨਸ਼ਰ ਕਰਦੇ ਰਹਿੰਦੇ, ਬਹੁਤ ਵੱਡੀ ਗੱਲ ਹੈ ਜੀ।
ਧੰਨਵਾਦ ਵੀਰੇ, ਕੋਸ਼ਿਸ਼ਾਂ ਕਰਦੇ ਹਾਂ। ਚਲੋ ਪੰਜਾਬੀ ਮਾਂ ਬੋਲੀ ਦਾ ਧੰਨਵਾਦ, ਪੰਜਾਬੀ ਮਾਂ ਬੋਲੀ ਸੁਣਨ ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਕਰਕੇ ਰੋਜੀ ਰੋਟੀ ਚੱਲ ਰਹੀ ਹੈ ਅਤੇ ਬੱਚਿਆਂ ਨੂੰ ਚੰਗਾ ਕਮਾ ਕੇ ਚੰਗੀ ਕਮਾਈ ਖਿਲਾ ਰਹੇ ਹਾਂ, ਹੈ ਨਾ। ਸੋ ਆਖਰੀ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰਦਾ, ਕਾਰੀ ਨੂੰ ਬੜਾ ਪਸੰਦ ਹੈ ਉਹ ਗੀਤ ਨੂੰ ਬੜਾ ਤੁਸੀਂ ਪਿਆਰ ਦਿੱਤਾ।
ਕਾਈ ਸੁਣ ਵੀ ਲਓ ਜੀ।
ਮੋੜੀ ਬੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਬੇ ਮੋੜੀ, ਪੀ ਪੀ ਸਮੈਕਾਂ, ਪੀ ਪੀ ਕੇ ਚਿੱਟੇ ਓਏ ਛਾਣੀ ਕਰ ਲਿਆ ਸਰੀਰ ਨੂੰ, ਮੋੜੀ ਬੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਬੇ ਮੋੜੀ।
ਓਏ ਹੋਏ ਹੋਏ,
ਪਾਲ ਤਾਂ ਪਤੰਦਰ ਹੋਕਾ ਦੇਵੇ ਸੱਚ ਦਾ, ਜਵਾਨੀ ਦੀਆਂ ਜੜ੍ਹਾਂ ਵਿੱਚ ਨਸ਼ਾ ਜਾਵੇ ਰਚਦਾ। ਡੂਮੇ ਵਾਲ ਪੰਮੇ ਕਿੰਜ ਮਾਰਨਗੇ ਮੱਲਾਂ ਓ, ਬਹੁਤਿਆਂ ਨੂੰ ਅੱਜ ਕੱਲ੍ਹ ਦੇਸੀ ਘਿਓ ਨਹੀਂ ਪਚਦਾ।
ਓਹੋ, ਕੀ ਬਾਤ ਹੈ।
ਲੱਸੀਆਂ ਨੂੰ ਭੁੱਲ ਪੀਂਦੇ ਓ ਜੁਗਨੀ ਤੇ ਹੀਰ ਨੂੰ, ਮੋੜੀ ਵੇ ਮੋੜੀ ਬਾਬਾ ਚੱਕਵੀਂ ਮੰਡੀਰ।
ਚੱਕਵੀਂ ਮੰਡੀਰ ਨੂੰ।
ਹਰ ਕੁੜੀ ਵਿੱਚੋਂ, ਹਰ ਕੁੜੀ ਵਿੱਚੋਂ ਇਹ ਲੱਭਦੇ ਨੇ ਹੀਰ ਨੂੰ, ਮੋੜੀ ਵੇ ਮੋੜੀ ਬਾਬਾ ਚੱਕਵੀਂ ਮੰਡੀਰ ਨੂੰ, ਮੋੜੀ ਵੇ ਮੋੜੀ ਓ।
ਬਹੁਤ ਵਧੀਆ। ਅੱਛਾ, ਮੈਂ ਰਾਜ ਜੀ, ਜਿੱਡਾ ਵੱਡਾ ਨਾਮ, ਉੱਡੀ ਵੱਡੀ ਪਹਿਚਾਨ ਔਰ ਹਲੀਮੀ ਜੋ ਨਿਰਮਲਤਾ ਆਪਾਂ ਦੇਖ ਰਹੇ ਹਾਂ, ਨਹੀਂ ਤਾਂ ਕਲਾਕਾਰ ਨੂੰ ਕਹੋ ਨਾ ਗੀਤ ਸੁਣੋ, ਕਹਿੰਦਾ ਸਟੇਜ ਤੇ ਹੀ ਸੁਣਾਊਂਗਾ। ਅੱਜ ਇੰਨੀ ਹਲੀਮੀ ਨਾਲ ਸੁਣ ਗੀਤ ਗਾ ਰਹੇ ਆ, ਤੁਹਾਨੂੰ ਐਂਟਰਟੇਨ ਕਰ ਰਹੇ, ਉਹਦੇ ਬਾਰੇ ਕੀ ਕਹੋਗੇ?
ਮੈਂ ਕਿਹਾ ਉਨੇ ਵੱਡੇ ਦਰਸ਼ਨ, ਇਹਨਾਂ ਦੀ ਸਾਫ਼ ਸੁਥਰੀ ਗਾਇਕੀ ਮੈਨੂੰ ਬਹੁਤ ਚਿਰ ਹੋ ਗਿਆ ਸੁਣਨ ਨੂੰ।
ਹੂੰ
ਇਹਨਾਂ ਦਾ ਇੱਕ ਮਿੰਟੂ ਗੁਰਸਰੀਏ ਨਾਲ ਜਿਹੜਾ ਇਹਨਾਂ ਨੇ ਪਹਿਲਾ ਗੀਤ ਸੁਣਾਇਆ, ਉਹ ਮੈਂ ਘੱਟੋ ਘੱਟ ਨਹੀਂ ਤਾਂ ਦਸ ਹਜ਼ਾਰ ਵਾਰ ਸੁਣਿਆ ਹੋਣਾ, ਵੱਧ ਹੀ ਸੁਣਿਆ ਹੋਣਾ।
ਹੂੰ ਦਸ ਹਜ਼ਾਰ ਵਾਰ। ਹੂੰ ਫਿਰ ਵਿਊ ਮਤਲਬ ਤੁਸੀਂ ਵਧਾਈ ਜਾਂਦੇ ਸਾਰੇ ਹੈਂ
ਮਤਲਬ ਕਿ ਮੇਰੀ ਗੱਡੀ ਦੇ ਵਿੱਚ। ਪਰ ਇੱਕ ਗੱਲ ਆ ਵੀ ਚੰਗੀ ਗਾਇਕੀ ਸੁਣਨ ਵਾਲੇ ਲੋਕ ਘੱਟ ਆ ਅਤੇ ਉਹਦੇ ਵਿੱਚ ਵਿਊ ਵੀ ਘੱਟ ਹੋਣੇ ਆ, ਪਰ ਉਸ
ਜੀ। ਹੂੰ ਮਤਲਬ ਇਸ ਗੱਲ ਦਾ ਮਾਣ ਵੀ ਕਿ ਅਸੀਂ ਪੰਮੇ ਡੂਮੇ ਵਾਲੀ ਨੂੰ ਸੁਣਦੇ ਹਾਂ।
ਸੁਣਦੇ ਆ ਜੀ। ਹਾਂਜੀ, ਕਿਉਂਕਿ ਕੁਛ ਕੁ ਕਲਾਕਾਰ ਇੱਦਾਂ ਦੇ ਆ ਜਿਹੜੇ ਪੰਜਾਬੀ ਮਾਂ ਬੋਲਾ ਬੋਲੀ ਦੀ ਇੰਨੀ ਕੁ ਵਧੀਆ ਸੇਵਾ ਕਰਦੇ ਆ, ਉਹਨਾਂ ਦੀ ਐਗਜ਼ਾਮਪਲ ਸਾਡੇ ਪੰਮੇ ਭਾਜੀ ਆ।
ਦੇਖੋ, ਸੇਧ ਦੇਣ ਵਾਲੇ ਤਾਂ ਗੀਤ ਇਹੀ ਆ, ਜਿਹੜੀ ਗੱਲ ਕੀਤੀ ਕਿ ਮੋੜੀ ਵੇ ਮੋੜੀ ਬਾਬਾ।
ਬਿਲਕੁਲ ਜੀ। ਬਾਕੀ ਤੁਹਾਨੂੰ ਪਤਾ ਹੈ ਵੀ ਅੱਜ ਦਾ ਯੂਥ ਜਿਹੜਾ ਹੈ ਨਾ, ਉਹ ਗਾਣੇ ਚੱਕਵੇਂ ਜਿਹੇ ਜ਼ਿਆਦਾ ਸੁਣ ਕੇ ਖੁਸ਼ ਆ, ਪਰ ਹੁਣ ਸਾਡੀਆਂ ਉਮਰਾਂ ਥੋੜ੍ਹੀਆਂ ਜਿਹੀਆਂ ਬਾਅਦ ਵਾਲੇ ਹੁਣ ਹੋ ਗਏ ਆ ਤਾਂ ਵੀ ਪੰਮੇ ਨਹੀਂ, ਪਰ ਸਾਫ਼ ਸੁਥਰੀ ਗਾਇਕੀ ਸੁਣਨ ਦਾ ਮੂਡ ਬਣਨ ਲੱਗ ਪੈਂਦਾ ਆ।
ਹੂੰ ਚਾਲੀ ਤੋਂ ਬਾਅਦ ਵਾਲੇ ਫਿਰ ਪੰਮੇ ਡੂਮੇ ਵਾਲੇ ਵੱਲ ਹੋ ਜਾਂਦੇ ਆ ਨਾ। ਹੂੰ ਹੂੰ ਜਦੋਂ ਬੰਦਾ ਡਿਸ਼ ਡਿਸ਼ ਤੋਂ ਅੱਕ ਅੱਕ ਜਾਂਦਾ, ਫੇਰ ਕਹਿੰਦਾ ਲਾ ਯਾਰ ਪੰਮੇ ਨੂੰ, ਕਹਿੰਦਾ ਲਾ
ਠੀਕ ਆ, ਪੰਮੇ ਭਾਜੀ ਨੂੰ ਲਾਓ ਜੀ। ਪਰ ਨਹੀਂ, ਮੈਂ ਬਹੁਤ ਸੁਣਿਆ ਜੀ ਪੰਮੇ ਭਾਜੀ ਦੇ ਗੀਤ, ਸਾਰੇ ਗੀਤ ਭਾਜੀ ਦੇ ਬਹੁਤ ਸੋਹਣੇ ਆ, ਅਖਾੜੇ ਵੀ ਆਪਾਂ ਦੇਖੇ ਆ।
ਜੀ
ਅਤੇ ਅੱਜ ਮੈਂ ਆਪਣੇ ਜਿੰਨੇ ਨੌਜਵਾਨ ਹੈਗੇ ਆ ਸਾਰਿਆਂ ਵੱਲੋਂ ਸ਼ੋਕਰਾ ਮੁਹੱਲੇ ਵਿੱਚ ਆਏ ਅਤੇ ਕਾਰੀ ਦਾ ਵੀ ਧੰਨਵਾਦ ਕਰਦਾ ਕਿ ਭਾਜੀ ਨਾਲ ਸਾਨੂੰ ਰੂਬਰੂ ਕਰਾਇਆ।
ਜੀ।
ਠੀਕ ਹੈ, ਅਤੇ ਬਾਕੀ ਸ਼ੋਕਰਾ ਮੁਹੱਲੇ ਵੱਲੋਂ ਅਸੀਂ ਭਾਜੀ ਦਾ ਤਹਿ ਦਿਲੋਂ welcome ਕਰਦੇ ਹਾਂ ਕਿ ਇੱਕ ਅੱਜ ਸਾਡੇ ਨਾਲ ਗੀਤਾਂ ਦੀ ਮਹਿਫਲ ਵੀ ਲੱਗੀ, ਚੰਗੇ ਗੀਤ ਅਸੀਂ ਸੁਣੇ। ਬਾਕੀ ਪਿੰਡ ਕਲਾਮ ਦੇ ਵਿੱਚ ਪ੍ਰੋਗਰਾਮ ਲਾ ਕੇ ਆਏ ਆ, ਸਾਢੇ ਤਿੰਨ ਤਿੰਨ ਸਾਢੇ ਤਿੰਨ ਘੰਟੇ ਉੱਥੇ ਭਾਜੀ ਗਾ ਕੇ ਆਏ ਆ।
ਇਹ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਲਾ ਲੈਂਦੇ ਸਾਢੇ ਤਿੰਨ ਤਿੰਨ ਘੰਟੇ ਵਾਲੇ, ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਭਾਜੀ ਜਦੋਂ ਇੱਥੇ ਸਾਡੇ ਕੋਲ ਪਹੁੰਚਿਆ ਤਾਂ ਭਾਜੀ ਦਾ ਰੰਗ ਬਿਲਕੁਲ ਲਾਲ ਸੀ ਅਤੇ ਕੁੜਤਾ ਐਨ ਮੁੜਕੋ ਮੁੜਕੀ ਹੋਇਆ ਪਿਆ ਸੀਗਾ।
ਹੂੰ ਹੂੰ
ਤੇ ਮੈਂ ਭਾਜੀ ਨੂੰ ਅਸੀਂ ਇੱਥੇ ਬਿਠਾਇਆ, ਭਾਜੀ ਕਹਿੰਦਾ ਏ ਸੀ ਨਹੀਂ ਲਾਉਣਾ ਹੈਗਾ ਵੀ ਮੈਨੂੰ ਇਕੱਲਾ ਪੱਖਾ ਹੀ ਚਾਹੀਦਾ ਵੀ ਮੈਂ ਗਰਮ ਸਰਦ ਹੋ ਜਾਣਾ, ਮੈਂ ਮੇਰੇ ਹੁਣ ਕੰਟੀਨਿਊਸਲੀ ਪ੍ਰੋਗਰਾਮ ਆ।
ਹੂੰ
ਸੋ ਅਸੀਂ ਅੱਜ ਭਾਜੀ ਦਾ ਬਹੁਤ welcome ਕਰਦੇ ਹਾਂ ਵੀ ਸਾਰੇ ਵੀਰਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਤੁਹਾਡੇ ਤੋਂ ਕੋਈ ਪ੍ਰੋਗਰਾਮ ਵੀ ਬੁੱਕ ਕਰਾਊਗਾ ਕਿ ਨਹੀਂ, ਕਿ ਬਸ ਆਪਾਂ ਐਂ ਹੀ?
ਨਹੀਂ ਨਹੀਂ, ਜ਼ਰੂਰ ਕਰਾਵਾਂਗੇ। ਮੈਂ ਭਾਜੀ ਨਾਲ ਡਿਸਕਸ ਕਰਦਾ ਸੀਗਾ ਕਿਤੇ ਮਹਿਫਲ ਲਾਵਾਂਗੇ ਅਸੀਂ। ਮਹਿਫਲ ਇੱਦਾਂ ਦੀ ਲਾਵਾਂਗੇ ਕਿ ਛੋਟੀ ਜਿਹੀ ਮਹਿਫਲ ਲਾਵਾਂਗੇ ਬਹੁਤੀ, ਜਿਹਦੇ ਵਿੱਚ ਟੇਬਲ ਲੱਗੇ ਹੋਊਗੇ ਅਤੇ ਭਾਜੀ ਦੇ ਇਕੱਲੇ ਆਪਾਂ ਲੋਕ ਗੀਤ ਸੁਣਨੇ ਆ ਅਤੇ ਇੱਦਾਂ ਦੇ ਸੁਣਨੇ ਆ, ਚੱਕਵਾਂ ਗੀਤ ਅਸੀਂ ਕੋਈ ਨਹੀਂ ਸੁਣਨਾ।
ਹੂੰ ਮਤਲਬ ਤੁਸੀਂ ਮਤਲਬ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪੰਜਾਬੀਅਤ ਨੂੰ ਪਿਆਰ ਕਰਦੇ ਆ, ਮਾਂ ਬੋਲੀ ਨੂੰ ਪਿਆਰ ਕਰਦੇ, ਉਹ ਲੋਕ ਪਹੁੰਚਣਗੇ ਔਰ ਇਹਨਾਂ ਨੂੰ ਤਸੱਲੀ ਨਾਲ ਸੁਣਾਂਗੇ, ਹਨਾ?
ਹਾਂ, ਮਾਂ ਬੋਲੀ ਨੂੰ ਪੰਜਾਬ, ਬਿਲਕੁਲ ਬਿਲਕੁਲ, ਸਾਰਾ ਕੁਛ ਸੁਣਨਗੇ ਜੀ। ਹਾਂ,
ਅੱਛਾ, ਇਹਨਾਂ ਦੀ ਤੁਸੀਂ ਗੱਲ ਕੀਤੀ ਕਿ ਇਹਨਾਂ ਦੀ ਬਦੌਲਤ ਇਹ ਤਾਂ ਚਿਰਾਗ ਘਿਸ ਦੇਵੇ ਨਾ, ਪੀਐਮ ਵੀ ਆ ਸਕਦਾ। ਤੁਹਾਨੂੰ ਪਤਾ ਨਹੀਂ ਇਹਦੀ ਜੜ੍ਹਾਂ ਕਿੱਥੇ ਤੱਕ ਆ।
ਮੇਨ ਮੇਨ ਬੰਦਾ ਇਹੀ ਮੇਨ ਬੰਦਾ ਇਹੀ ਹੈ ਭਾਜੀ।
ਤੇ ਤੁਸੀਂ ਕੀ ਕਹੋਗੇ ਡੂਮੇ ਵਾਲੇ?
ਨਹੀਂ ਦਿਨੇਸ਼ ਭਾਜੀ, ਮੈਂ ਭਾਜੀ ਮੇਰੇ ਕੋਲ ਤਾਂ ਕਹਿਣ ਲਈ ਸ਼ਬਦ ਹੀ ਹੈ ਨਹੀਂ ਭਾਜੀ। ਠੀਕ ਹੈ ਜੀ, ਕਹਿੰਦੇ ਆ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਕਹਿੰਦੇ ਨਾ ਸ਼ਾਨ, ਸ਼੍ਰੀ ਅਨੰਦਪੁਰ ਸਾਹਿਬ ਦੀ ਨਹੀਂ, ਪੰਜਾਬੀ ਜਿੱਥੇ ਜਿੱਥੇ ਬੈਠੇ ਪੰਮਾ ਡੂਮੇ ਵਾਲਾ ਸਾਰਿਆਂ ਦੀ ਸ਼ਾਨ ਆ ਭਾਜੀ।
ਉਹ ਸਾਨੂੰ ਪਤਾ, ਉਸ ਤੋਂ ਇਲਾਵਾ ਜੀ ਜੀ
ਸੋ ਬਿਲਕੁਲ ਭਾਜੀ, ਬਿਲਕੁਲ ਮਾਣ ਹੈ ਭਾਜੀ ਸਾਨੂੰ।
ਵਿਦੇਸ਼ 'ਚ ਬਹੁਤ ਪਿਆਰ ਕਰਦੇ ਲੋਕ ਇਹਨਾਂ ਨੂੰ।
ਮੈਂ ਤਾਂ ਇਹੀ ਕਹੂੰਗਾ ਕਿ ਮਾਣ ਆ, ਅਸੀਂ ਸਾਰੇ ਆਪਦੇ ਪਰਿਵਾਰਾਂ 'ਚ ਬਹਿ ਕੇ, ਇਹ ਨਹੀਂ ਹੋਊਗਾ ਕਿ ਕੋਈ ਗਾਣਾ ਆਉਂਦਾ ਤਾਂ ਟੀ ਵੀ ਬੰਦ ਕਰਦੇ ਆ ਜਦੋਂ ਕਿਸੇ ਸਿੰਗਰ ਦਾ ਆਉਂਦਾ ਨਾ, ਪਰ ਪੰਮੇ 'ਤੇ ਆਪਾਂ ਨੂੰ ਮਾਣ ਹੈ ਭਾਜੀ ਪੂਰਾ। ਸਾਰਾ ਪਰਿਵਾਰ ਬਹਿ ਕੇ ਭਾਜੀ ਅੱਖਾਂ ਮੀਚ ਕੇ ਗਾਣਾ ਸੁਣ ਸਕਦਾ ਭਾਜੀ।
ਠੀਕ ਹੈ, ਜਿੰਨੇ ਨਿਕੰਮੇ ਪੰਮੇ ਨੇ ਸਿੱਧੇ ਰਾਹ ਲਾ ਦੇਣੇ।
ਹਾਂ ਬਿਲਕੁਲ ਭਾਜੀ, ਬਿਲਕੁਲ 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 ਭਾਜੀ।
ਤੁਸੀਂ ਇੱਕੋ ਸ਼ਬਦ ਤਾਂ ਬੋਲ ਦੋ, ਪਿਆਰ ਕਿੰਨਾ ਪੁਰਾਣਾ?
ਪਿਆਰ
ਵੀਹ ਸਾਲ
ਨਹੀਂ, ਇਹਦੀ ਲੱਗਦੀ ਚਾਲੀ ਸਾਲ ਉਮਰ, ਇਹਦੀ ਲੱਗਦੀ
ਨਹੀਂ,
ਨਹੀਂ, ਚਾਲੀ ਸਾਲ ਹੈਗੀ ਆ। ਪਿਆਰ ਆਪਣਾ ਹੋ ਗਿਆ ਪੈਂਤੀ ਸਾਲ ਹੋ ਗਏ ਹੋਣੇ ਨਾ।
ਪਿਆਰ ਨੂੰ।
ਛੋਟੇ ਹੁੰਦੇ ਹੀ ਆ, ਜਦ ਦੀ ਸੁਰਤ ਸੰਭਾਲੀ ਉਹ ਇਕੱਠੇ ਹੀ ਆ।
ਸਾਡੇ ਫੈਮਿਲੀ ਰਿਲੇਸ਼ਨ ਹੈ।
ਹੂੰ।
ਅੱਛਾ ਜੀ,
ਤੇ ਉਦੋਂ ਵੀ ਪ੍ਰੋਗਰਾਮ ਲਾਉਣ ਆਪਾਂ ਜਾਂਦੇ, ਮੈਂ ਹੁਣੇ ਗੱਲ ਕਰਦਾ ਸੀ ਪਹਿਲਾਂ, ਸਿਰਫ ਸਿਰਫ ਨਹੀਂ ਨਹੀਂ ਆਪਾਂ ਮਤਲਬ ਮੈਂ ਨਾਲ ਜਾਂਦਾ ਹੁੰਦਾ ਸੀਗਾ, ਵੀਰੇ ਨਾਲ ਜਾਂਦਾ ਹੁੰਦਾ ਸੀਗਾ।
ਅੱਛਾ, ਆਪਾਂ ਲਾਣ ਜਾਂਦੇ ਸੀ।
ਇੱਕ ਵਾਰ ਤਾਂ ਭਾਜੀ ਅਸੀਂ ਢੋਲਕੀਆਂ ਵਜਾਈਆਂ,
ਕੋਰਸ ਦੀ ਜ਼ਿੰਮੇਵਾਰੀ ਹੀ ਨਾ ਸਿਰ।
ਇੱਕ ਵਾਰੀ ਭਾਜੀ ਅਸੀਂ ਸਾਜੀ ਵੀ ਬਣੇ ਭਾਜੀ ਫਿਰ।
ਸਿਰਫ ਸਿਰਫ ਆਪਾਂ ਮਤਲਬ ਬੱਸ 'ਚ ਬੈਠ ਕੇ ਦੋ ਜਾਣੇ ਜਾਂਦੇ ਹੁੰਦੇ ਸੀਗੇ ਪ੍ਰੋਗਰਾਮ ਲਾਉਣ।
ਅੱਛਾ, ਐਡਾ ਸੰਘਰਸ਼ ਇਕੱਠੇ ਤੈਅ ਕੀਤਾ।
ਹਾਂਜੀ ਹਾਂਜੀ।
ਤੇ ਹੁਣ ਭਾਜੀ ਨੂੰ ਇਸ ਮੁਕਾਮ ਤੇ ਦੇਖ ਕੇ ਕਿੰਨੀ ਖੁਸ਼ੀ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ, ਢਿੱਡੋਂ ਸਕੂਨ ਮਿਲਦਾ।
ਇਹ ਭਾਜੀ ਦਿਲ ਦਾ ਬੰਦਾ ਬਹੁਤ ਸਾਫ਼ ਹੈ ਔਰ ਕੋਈ ਮਨ ਚ ਮੈਲ ਨਹੀਂ, ਕੋਈ ਲਾਲਚ ਨਹੀਂ, ਕਿਸੇ ਤੋਂ ਕੋਈ ਐਕਸਪੈਕਟੇਸ਼ਨ ਨਹੀਂ।
ਅਤੇ
ਔਰ ਤੁਸੀਂ ਬਹੁਤ ਕੋਈ ਚੰਗੇ ਕਰਮ ਕੀਤੇ ਜਿਹੜਾ ਇੰਨਾ ਪਿਆਰਾ ਦੋਸਤ ਮਿਲਿਆ ਤੁਹਾਨੂੰ। ਔਰ ਤੁਸੀਂ ਭਾਜੀ ਨੂੰ ਇਸ ਮੁਕਾਮ ਤੇ ਦੇਖ ਕੇ ਕਿੰਨੇ ਖੁਸ਼?
ਮੈਂ ਤਾਂ ਬਹੁਤ ਖੁਸ਼ ਹੁੰਦਾ ਬਾਈ, ਮੈਂ ਤਾਂ ਲੁੱਡੀਆਂ ਪਾਉਂਦਾ।
ਐਡਾ ਦੋਸਤ ਭਾਗਾਂ ਨਾਲ ਹੀ ਮਿਲਦਾ ਜੀ।
ਸੱਚ ਹੈ ਵੀਰ।
ਤੁਹਾਡੀਆਂ ਅੱਖਾਂ ਥੋੜ੍ਹੀਆਂ ਨਮ ਹੁੰਦੀਆਂ ਦਿਖ ਰਹੀਆਂ
ਵਾਹਿਗੁਰੂ, ਮੈਨੂੰ ਪਿਛਲਾ ਸੰਘਰਸ਼ ਮੈਂ ਦੇਖ ਰਿਹਾ। ਮੈਂ ਦੀਪੂ ਨੂੰ ਯਾਦ ਹੈ, ਬਾਰਾਂ ਚ ਪਹਿਲੀ ਵਾਰ ਮੈਂ ਇੰਗਲੈਂਡ ਜਾਣਾ ਸੀਗਾ।
ਔਰ ਅੱਖਾਂ 'ਚ ਹੰਝੂ ਆ ਗਏ। ਆ ਜਾ, ਇਹ ਤਾਂ ਜੱਫੀ ਦੀ ਮੂਮੈਂਟ ਹੈ, ਆ ਜਾ ਕਮਲਿਆ।
ਨਹੀਂ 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 ਨਹੀਂ, thank ਉਹ ਮੈਂ ਉੱਥੇ ਜਾਣਾ ਸੀਗਾ।
ਇਹ ਤਾਂ ਯਾਰ ਕੀ ਬਾਤ ਹੈ ਯਾਰ।
ਅੱਜ ਸ਼ੋਕਰਾ ਮਹੱਲੇ ਵਾਲਿਆਂ ਨੇ
ਮੈਨੂੰ ਯਾਦ ਹੈ, ਮੈਂ
ਇਹ ਧੰਨ।
ਜੱਫੀਆਂ ਵੀ ਪਵਾਈਆਂ ਤੇ ਪੁਰਾਣੀਆਂ ਯਾਦਾਂ ਵੀ ਤਾਜ਼ਾ ਕਰਾਈਆਂ।
ਵੀ ਆਪਾਂ ਨੂੰ ਕੋਈ ਪ੍ਰਮੋਟਰ ਇੱਕ ਬੰਦਾ ਹੈਗਾ ਵੀ ਉਹ ਕਹਿੰਦਾ ਤੁਸੀਂ ਟਿਕਟ ਲਾ ਲਓ, ਵੀ ਟਿਕਟ ਤੁਸੀਂ ਲਾ ਲਓ, ਚੱਲ ਤੁਹਾਨੂੰ ਇੱਥੇ ਗਵਾ ਦਾਂਗੇ ਆਪਾਂ।
ਹੂੰ ਜੀ ਜੀ।
ਅਤੇ ਮੈਂ ਕਿਹਾ ਯਾਰ ਕੋਈ, ਇਹ ਕਹਿੰਦਾ ਕੋਈ ਨਹੀਂ ਯਾਰ, ਭਾਵੇਂ ਫੜ ਫੁੜ ਕੇ ਕਰੀਏ ਵੀ ਆਪਾਂ, ਕੋਈ ਨਹੀਂ। ਮੈਨੂੰ ਅੱਜ ਵੀ ਯਾਦ ਹੈ, ਸੱਠ ਕੁ ਹਜ਼ਾਰ ਰੁਪਇਆ ਲੱਗਿਆ ਉਦੋਂ ਰਿਟਰਨ ਟਿਕਟ ਦਾ ਇੰਗ ਇੰਗਲੈਂਡ ਲਈ।
ਅੱਛਾ।
ਉਹਨੇ ਉੱਧਰੋਂ ਸਾਨੂੰ ਰਾਹਦਾਰੀ ਭੇਜੀ, ਅਸੀਂ ਦੋਵਾਂ ਨੇ ਆਪੇ ਹੀ ਭਰੇ ਚੰਡੀਗੜ੍ਹ ਜਾ ਕੇ ਉਦੋਂ।
ਹੂੰ
ਉਹਦੇ ਲਈ ਕੀਤਾ, ਫਿਰ ਵੀਜ਼ਾ ਲੱਗ ਗਿਆ। ਮੈਂ ਅੱਜ ਵੀ ਯਾਦ ਹੈ, ਹੁਣ ਤਾਂ ਇਹਨਾਂ ਦੇ ਮਾਤਾ ਜੀ ਨਹੀਂ ਹੈ, ਸਾਡੀ ਵੀ ਭੈਣ ਸੀਗੇ, ਬਹੁਤ ਜ਼ਿਆਦਾ ਸਾਡਾ ਫੈਮਿਲੀ ਰਿਲੇਸ਼ਨ ਸੀਗਾ। ਇੱਥੋਂ ਹੀ ਮੈਂ ਆ ਕੇ ਚੜ੍ਹਿਆ ਅਤੇ ਇਹ ਮੈਨੂੰ ਮੁੜ ਕੇ ਜਦੋਂ ਮੈਂ ਉੱਥੋਂ ਆਇਆ, ਇਹ ਮੈਨੂੰ ਲੈ ਕੇ ਆਇਆ ਇੱਥੇ, ਮੈਂ ਮੁੜ ਕੇ ਆਇਆ Nawanshahr ਇੱਥੋਂ ਘਰੋਂ, ਫਿਰ ਇੱਥੋਂ ਮੈਂ ਪਿੰਡ ਗਿਆ, ਹੈ ਨਾ। ਫਿਰ ਉਹ ਸਾਰਾ ਸੰਘਰਸ਼ ਉਹ ਭਰਾ ਹੈ ਕਾਰੀ ਵੀਰਾ, ਇੱਥੇ ਅਸੀਂ ਬੈਠ ਕੇ ਗਾਉਂਦੇ ਰਹੇ। ਪੁਰਾਣੀਆਂ ਵੀਡੀਓ ਵੀ YouTube ਦੀਆਂ ਉਦੋਂ ਦੀਆਂ ਪਾਈਆਂ ਮੈਂ ਦਸ ਪੰਦਰਾਂ ਸਾਲ ਪਹਿਲਾਂ ਦੀਆਂ।
ਜੀ ਜੀ ਜੀ।
ਸੋ ਵਧੀਆ ਲੱਗਦਾ, ਕਿਉਂਕਿ ਅਸਲ ਤੁਹਾਡੀ ਕਮਾਈ ਤੁਹਾਡੇ ਉਹੀ ਯਾਰ ਹੁੰਦੇ ਜਿਨ੍ਹਾਂ ਨੇ ਤੁਹਾਡਾ ਸੰਘਰਸ਼, ਜਦੋਂ ਤੁਸੀਂ ਤੁਹਾਡੀ ਗ ਗੱਡੀ ਲੀਹ 'ਤੇ ਆ ਜਾਂਦੀ ਨਾ, ਉਦੋਂ ਬਹੁਤ ਮਤਲਬ ਤੁਹਾਡੇ ਦੋਸਤ ਵੀ ਬਣ ਜਾਂਦੇ, ਪਰ ਉਹ ਤੁਹਾਡੇ ਦੋਸਤ ਨਹੀਂ ਹੁੰਦੇ, ਉਹ ਤਾਂ ਤੁਹਾਡੀ ਚੜ੍ਹਾਈ ਨੂੰ ਮਾੜੀ ਮੋਟੀ ਜਿੰਨੀ ਵੀ ਹੈ ਉਹਦੇ ਕਰਕੇ ਜਿਹੜੀ।
ਹੂੰ ਮਤਲਬ ਇਹ ਔਖੇ ਟਾਈਮ ਦਾ ਯਾਰ ਹੈ,
ਹਾਂ, ਇਹ ਔਖੇ ਟਾਈਮ ਦੇ ਯਾਰ ਆ ਆਪਣੇ ਦੋਨੇ।
ਔਰ ਸੌਖੇ ਟਾਈਮ ਕੋਈ ਦਾਅਵਾ ਨਹੀਂ ਕਰਦਾ ਕਿ ਮੈਂ ਤੈਨੂੰ ਔਖੇ ਟਾਈਮ ਖੜਿਆ ਸੀ, ਹੁਣ ਮੇਰੇ ਨਾਲ ਖੜ੍ਹ।
ਹਾਂ, ਵਾਹਿਗੁਰੂ ਵਾਹ, ਇਹ ਵੱਡੀ ਗੱਲ ਹੈ।
ਇਹ ਇੱਦਾਂ ਦੀ ਨੇਚਰ ਹੈ ਕਿ ਨਹੀਂ?
ਹਾਂ, ਉਹ ਜਿਹੜੀ ਤੁਸੀਂ ਗੱਲ ਕਹੀ ਨਾ, ਇਹ ਕਿਸੇ 'ਤੇ ਉਮੀਦਾਂ ਨਹੀਂ, ਨੋ ਨੋ ਨੋ, ਇਹ ਤਾਂ ਦੁੱਖ ਹੋਵੇ ਹੀ ਨਾ ਤਾਂ ਵੀ ਨਹੀਂ ਦੱਸਣਾ ਵੀ ਮੈਂ ਆਪਣਾ ਦੁੱਖ ਕਿਉਂ ਦੱਸਾਂ, ਮੈਂ ਦੁੱਖ ਦੱਸਣ ਨਾਲ ਅਗਲਾ ਤੰਗ ਨਾ ਹੋਵੇ।
ਉਮੀਦ ਨਹੀਂ ਰੱਖ। ਪਰ ਤੁਸੀਂ ਹੁਣ ਮਨ ਹੌਲਾ ਕਰ ਲਿਆ, ਸ਼ਾਇਦ ਰਾਤ ਨੂੰ ਇਕੱਲਾ ਬਹਿ ਕੇ ਕਰੂਗਾ।
ਆਏ ਹਾਏ ਹਾਏ, ਨਹੀਂ ਨਹੀਂ, ਵਾਹਿਗੁਰੂ।
ਮਨ ਤਾਂ ਇਹਦਾ ਵੀ ਭਰਦਾ ਪਿਆ ਸੀ, ਮਨ ਭਰਦਾ ਪਿਆ ਸੀ, ਗਲਾ ਭਰਦਾ ਪਿਆ ਸੀ, ਪਰ ਚਲੋ ਕੁਦਰਤੀ ਕਈ ਵਾਰੀ
ਇਹ ਬਾਡੀ ਬਿਲਡਰ ਹੈ ਨਾ, ਫਿਰ ਨਹੀਂ
ਸਾਡੇ ਕੋਲ ਭਾਜੀ, ਸਾਡੇ ਕੋਲ ਮੈਨੂੰ ਲੱਗਦਾ ਦੋ ਹਜ਼ਾਰ ਸੱਤ 'ਚ ਇੱਕ ਐਲਬਮ ਸੀਗੀ ਇਹਨਾਂ ਦੀ, ਚਲੋ ਮੈਂ ਕੰਪਨੀ ਦਾ ਨਾਮ ਨਹੀਂ ਲੈਣਾ ਹੁਣ।
ਬਾਡੀ ਬਿਲਡਰ ਆ, ਸਾਂਭ ਗਿਆ।
ਲੈ ਦੋ, ਕੋਈ ਗੱਲ ਨਹੀਂ, ਸਾਡੀ ਵੀ ਤਾਂ ਚੱਲ ਜੂਗੀ।
ਤੇ ਨਹੀਂ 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 ਆਪਾਂ ਕੰਪਨੀ ਦਾ ਨਾਮ ਨਹੀਂ ਲੈਣਾ ਭਾਜੀ, ਉਹ ਪੰਜਾਬ ਦੀ ਬਹੁਤ ਮਸ਼ਹੂਰ ਕੰਪਨੀ ਹੈ, ਜਦੋਂ ਪਹਿਲਾਂ ਜਿਹੜੀ ਰਿਲੀਜ਼।
ਲੈ ਦੋ, ਸਾਨੂੰ ਮਿਲ ਜੂਗਾ ਮੋਰੇ ਲਾਉਣ ਨੂੰ ਪ੍ਰੋਮੋ।
ਨਹੀਂ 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 ਆਪਾਂ ਕੰਪਨੀ ਦਾ ਨਾਮ ਨਹੀਂ ਲੈਣਾ ਭਾਜੀ। ਉਹ ਮੇਰੇ ਖਿਆਲ ਉਹਨੀ ਸਾਡੇ ਗਾਣੇ ਰੱਖ ਲਏ, ਜਲੰਧਰ ਗਏ ਸੀ, ਜਲੰਧਰ ਗਏ ਸੀ, ਹਾਂ
ਹੂੰ
ਜਲੰਧਰ ਗਏ ਸੀ।
ਜਲੰਧਰ ਗਏ ਸੀ। ਉਹ ਨਹੀਂ ਭਾਜੀ ਗਾਣੇ ਰੱਖ ਲਏ, ਪੈਸੇ ਵੀ ਲੈ ਕੇ ਕਹਿੰਦੇ ਰਿਲੀਜ਼ ਕਰ ਦਾਂਗੇ, ਉਹ ਰਿਲੀਜ਼ ਨਹੀਂ ਕੀਤੇ। ਉਹ ਗਾਣੇ ਹਾਲੇ ਮੇਰੇ ਕੋਲ ਵੀ ਪਏ ਆ ਕੰਪਿਊਟਰ 'ਚ, ਇਹਦੇ ਕੋਲ ਵੀ ਪਏ ਆ ਉਹ ਗਾਣੇ।
ਚਲੋ ਜਲੰਧਰ ਤੋਂ ਆਈਡੀਆ ਹੋ ਗਿਆ।
ਭਾਜੀ ਸੁਣ ਕੇ ਦੇਖਿਓ, ਅੱਜ ਦੇ ਟਾਈਮ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਦੇ ਗਾਣੇ ਗਾਏ ਹੋਏ ਆ ਭਾਜੀ, ਤੇ ਇਹ ਵੀ ਦਿਨ ਦੇਖੇ ਆ ਅਸੀਂ ਫਿਰ। ਤੇ ਅੱਜ ਤਾਂ ਫਿਰ ਪਰਮਾਤਮਾ ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਹੀ ਆ ਭਾਜੀ।
ਆ ਦੇਖੋ, ਮੇਨ ਗੱਲ ਸ਼ੋਜ਼ ਦੀ ਹੁੰਦੀ ਆ, ਸ਼ੋਅ ਉਹੀ ਭੁਗਤਾ ਸਕਦਾ ਜਿਹਨੇ ਮਿਹਨਤ ਕੀਤੀ ਆ।
ਮਿਹਨਤ ਵੀ ਆ ਭਾਜੀ, ਮਿਹਨਤ ਮਿਹਨਤ ਬਹੁਤ। ਹਾਂਜੀ ਹਾਂਜੀ, ਮਿਹਨਤ ਬਹੁਤ ਹੈ ਭਾਜੀ, ਮਿਹਨਤ
ਤਿੰਨ ਘੰਟੇ ਗਾਣਾ ਸੁਖਾਲਾ ਨਹੀਂ ਆ, ਔਰ ਦਿਹਾੜੀ ਦੇ ਤਿੰਨ ਤਿੰਨ ਸ਼ੋਅ ਲਾਣੇ ਉਹ ਤਾਂ ਉਸ ਤੋਂ ਵੀ ਔਖਾ।
ਉਹ ਤਾਂ ਭਾਜੀ ਬਹੁਤ।
ਔਰ ਇੱਕ ਜਗ੍ਹਾ ਮੈਂ ਇਹਨਾਂ ਦਾ ਸ਼ੋਅ ਦੇਖਿਆ ਸੀ, ਇਹ ਅੱਧਾ ਪੌਣਾ ਘੰਟਾ ਲੇਟ ਹੋ ਗਏ ਸੀ।
ਹਾਂਜੀ
ਬੀਬੀਆਂ ਕਹਿੰਦੀ ਹਾਏ ਕਿਸੇ ਤਰੀਕੇ ਪੰਮੇ ਨੂੰ ਲੈ ਆਓ, ਲੇਟ ਹੋਈ ਜਾਂਦੇ ਅਸੀਂ, ਪੰਮੇ ਨੂੰ ਦੇਖੇ ਬਿਨਾਂ ਜਾਣਾ ਨਹੀਂ ਕਹਿੰਦੀਆਂ।
ਸਿੰਗਰ ਭਾਜੀ ਉਹੀ ਹੁੰਦਾ।
ਪੀ ਵੀ ਬੱਤੀ ਨੂੰ ਨਾਲ ਲੈ ਕੇ ਨਾ ਭਾਜੀ ਦਾ ਅਖਾੜਾ ਅਸੀਂ ਜ਼ਰੂਰ ਲਾਵਾਂਗੇ। ਥੋੜ੍ਹਾ ਜਿਹਾ ਗਰਮੀ ਜੀ ਠੰਡੀ ਪੈ ਗਈ ਤਾਂ ਸਾਰੇ ਜਿੰਨੇ ਵੀ ਜੈਂਟਲ ਬੰਦੇ ਹੈਗੇ ਉਹਨਾਂ ਨੂੰ ਸੱਦਾਂਗੇ ਅਤੇ ਭਾਜੀ ਦਾ ਅਖਾੜਾ ਬੈਠ ਕੇ ਲਾਵਾਂਗੇ।
ਜੀ ਚਲੋ ਆਪਾਂ ਇੱਕ ਇੱਕ ਵਾਰੀ ਸਾਰਿਆਂ ਨਾਲ ਗੱਲ। ਜਸਵੀਰ ਭਾਜੀ, ਮਾਹੌਲ ਮਾਹੌਲ ਬਣਿਆ ਪਿਆ, ਕੀ ਕਹੋਗੇ ਪੰਮੇ ਭਾਜੀ ਬਾਰੇ?
ਪੰਮੇ ਭਾਈ ਡੁੰਮੇ ਵਾਲੀ ਦਾ ਪਹਿਲਾਂ ਤਾਂ ਸ਼ੋਕਰ ਮਹੱਲੇ ਆਉਣ ਦਾ ਬਹੁਤ ਧੰਨਵਾਦ।
ਹੂੰ
ਅਤੇ ਜਿੱਦਾਂ ਵੀਰ ਨੇ ਦੱਸਿਆ ਕਿ ਮੇਰੇ ਵੀਰ ਇੰਨਾ ਸਹਿਯੋਗ ਦਿੱਤਾ, ਪਰ ਸਾਡਾ ਵੀ ਦੇਖ ਕੇ ਮਨ ਭਰਿਆ ਕਿ ਅੱਜ ਦੀ ਡੇਟ ਦੇ ਵਿੱਚ ਇੱਦਾਂ ਦੀਆਂ ਯਾਰੀਆਂ ਹੈਗੀਆਂ, ਨਹੀਂ ਤਾਂ ਯਾਰੀਆਂ ਸਾਰੀਆਂ ਮਤਲਬ ਦੀਆਂ ਹੀ ਆ, ਕੰਮ ਨਿਕਲਿਆ ਅਤੇ ਲੱਤ ਮਾਰੀ।
ਇੱਦਾਂ ਦੀਆਂ ਯਾਰੀਆਂ ਹੈਗੀਆਂ। ਹੂੰ ਹਾਂ
ਅਤੇ ਭਰਾ ਮੈਂ ਕਹਿੰਦਾ ਪ੍ਰਾਊਡ ਆਫ you, ਤੁਹਾਨੂੰ ਵਾਹਿਗੁਰੂ ਨੇ ਇੰਨਾ ਮਤਲਬ ਯਾਰ ਇੱਦਾਂ ਪਿਆਰੇ ਬਖਸ਼ੇ। ਅਸੀਂ ਤਾਂ ਯਾਰੀਆਂ ਲੱਭਦੇ ਥੱਕ ਗਏ, ਪਰ ਮਤਲਬ ਵਾਲੇ ਯਾਰ ਮਿਲੇ। ਅੱਜ ਕੱਲ੍ਹ ਤਾਂ ਕੋਈ ਆਪਣਾ ਸਰੀਕੇ ਭਾਈਚਾਰਾ ਦਾ ਨਹੀਂ ਖੜ੍ਹਦਾ, ਜਿਹੜੇ ਭਰਾ ਇੰਨੇ ਖੜ੍ਹੇ। ਧੰਨਵਾਦ ਵੀਰ ਤੁਹਾਡਾ ਆਉਣ ਦਾ ਸਾਡੇ Nawanshahr.
ਭਾਜੀ ਤੁਸੀਂ ਕੀ ਕਹੋਗੇ? ਡੁੰਮੇ ਵਾਲੇ ਸਾਹਿਬ ਨੇ ਗਾਣੇ ਸੁਣਾਏ ਆ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਵ ਵਧੀਆ ਲੱਗੇ ਪਰਿਵਾਰਕ ਮੈਂ ਮੈਂਬਰ ਵਾਲੇ ਆ ਤਾਂ ਠੀਕ ਹੈ।
ਹੂੰ ਚਲੋ, ਤੁਸੀਂ ਕੀ ਕਹੋਗੇ ਜੀ?
ਇਹੀ ਕਹਿ ਕਹਿੰਦੇ ਆ ਜੀ, ਜਿਹੜੇ ਇੱਦਾਂ ਦੇ ਗਾਣਿਆਂ ਦੇ ਭੜਕੀਲੇ ਉਹ ਨਾ ਸੁਣਿਆ ਕਰੋ, ਪੰਮੇ ਭਾਈ ਦੇ ਗਾਣੇ ਸੁਣਿਆ ਕਰੋ। ਪਰਿਵਾਰ ਵਿੱਚ ਬਹਿ ਕੇ ਸੁਣਨੇ ਵਾਲੇ ਹੁੰਦੇ ਆ ਗਾਣੇ ਉਹ, ਕਿ ਜਿੱਦਾਂ ਇੱਦਾਂ ਵੀ ਨਹੀਂ ਵੀ ਪਰਿਵਾਰ ਵਿੱਚ ਵਿੱਚ ਬਹਿ ਕੇ ਸੁਣ ਨਹੀਂ ਸਕਦੇ ਹੈਗੇ।
ਜੀ ਜੀ ਜੀ, ਬਹੁਤ ਸ਼ੁਕਰੀਆ।
ਨਹੀਂ।
ਹਾਂਜੀ ਭਾਜੀ, ਤੁਸੀਂ ਕੀ ਕਹੋਗੇ?
ਬਹੁਤ ਵਧੀਆ ਪੰਮਾ ਭਾਅ ਜੀ, ਵਧੀਆ ਗਾਉਂਦੇ ਆ।
ਕਦੋਂ ਤੋਂ ਸੁਣਦੇ ਪੰਮੇ ਭਾਜੀ ਨੂੰ?
ਮੈਂ ਉਦੋਂ ਛੋਟਾ ਜਿਹਾ ਸੀ ਜਦੋਂ ਪੰਮੇ ਭਾਅ ਜੀ ਇੱਥੇ ਕਾਰੀ ਭਾਅ ਜੀ ਦੇ ਘਰ ਆਇਆ ਸੀਗਾ ਅਤੇ ਇੱਥੇ ਮੈਂ ਸੁਣਿਆ ਸੀ ਇਹਨਾਂ ਨੂੰ ਪਹਿਲੀ ਵਾਰ, ਤਾਂ ਵਧੀਆ ਹਾਂਜੀ ਲਾਈਵ ਹੀ ਸੁਣਿਆ ਸੀ।
ਅੱਛਾ, ਲਾਈਵ ਹੀ ਸੁਣ ਲਿਆ ਸੀ, ਉਦੋਂ ਪਤਾ ਹੋਣਾ ਕਿ ਇਹ ਬੰਦਾ ਇੱਕ ਦਿਨ ਚੜੂਗਾ।
ਹਾਂਜੀ, ਬਿਲਕੁਲ ਬਿਲਕੁਲ ਵਧੀਆ ਗਾਇਆ ਸੀ ਉਦੋਂ।
ਚੜ੍ਹ ਕੇ ਭੁੱਲੇ ਵੀ ਨਹੀਂ, ਖਾਸ ਗੱਲ ਤਾਂ ਇਹ ਹੈ ਨਾ, ਨਹੀਂ ਤਾਂ ਬੰਦਾ ਫਿਰ ਚੜ੍ਹ ਕੇ ਵੱਡੇ ਘਰ ਘਰਾਂ ਵੱਲ ਨੂੰ ਜਾਣ ਲੱਗ ਪੈਂਦਾ ਹੈ ਨਾ।
ਹੈਂ ਹਾਂ ਬਿਲਕੁਲ ਨਹੀਂ ਭੁੱਲੇ। ਬਿਲਕੁਲ ਬਿਲਕੁਲ ਹਾਂਜੀ, ਪੁਰਾਣੇ ਪੁਰਾਣੇ ਸਾਥੀ ਨਾਲ ਆ ਅੱਜ ਵੀ।
ਉਹ ਚੜ੍ਹ ਕੇ ਵੀ ਫਿਰ ਉੱਥੇ ਆਉਂਦੇ ਤਾਂ ਜ਼ਮੀਨ ਨਾਲ ਜੁੜੇ ਹੋਏ ਆ ਜੀ।
ਹਾਂ ਬਿਲਕੁਲ ਬਿਲਕੁਲ।
ਭਾਜੀ, ਤੁਸੀਂ ਸਾਡੇ 'ਚ ਸਭ ਤੋਂ ਵੱਧ ਸਿਆਣੇ ਲੱਗਦੇ ਆ, ਕੀ ਕਹੋਗੇ?
ਮੈਂ ਤਾਂ ਸਿਰਫ ਇੱਕ ਇੱਕ ਗੱਲ ਕਹੂੰਗਾ, ਸੰਕਾਰੀ ਭਾਣਜਾ ਮੇਰਾ ਅਤੇ ਸੰਦੀਪ ਭਾਣਜਾ ਮੇਰਾ, ਉਹਨਾਂ ਦੇ ਬ- ਜਰੀਏ ਪੰਮੇ ਭਾਈ ਦੇ ਦਰਸ਼ਨ ਹੋਏ ਅੱਜ। ਅਤੇ ਪੰਮੇ ਭਾਈ ਦੇ ਮੈਂ ਗਾਣੇ ਜ਼ਰੂਰ ਸੁਣਦਾ, ਬਹੁਤ ਵਧੀਆ ਗਾਣੇ ਆ ਅਤੇ ਸੁਣਨ ਵਾਲੇ ਆ, ਸਾਰਿਆਂ ਨੂੰ ਸੁਣਨੇ ਚਾਹੀਦੇ ਆ। ਜੇ ਨਹੀਂ ਵੀ ਸੁਣਦੇ ਉਹਨਾਂ ਨੂੰ ਵੀ ਜ਼ਰੂਰ ਸੁਣਨੇ ਚਾਹੀਦੇ ਆ, ਬਹੁਤ ਵਧੀਆ।
ਹਾਂ, ਇੱਕ ਵਾਰੀ ਜ਼ਰੂਰ ਸੁਣਨਾ ਚਾਹੀਦਾ, ਫਿਰ ਫਿਰ ਕਹਿਣ ਦੀ ਲੋੜ ਹੀ ਨਹੀਂ ਪੈਣੀ, ਫਿਰ ਸਪੋਟੀਫਾਈ ਤੇ ਆਪ ਹੀ ਜਾ ਕੇ pamma dumewalia ਜੀ।
ਹਾਂ, ਜ਼ਰੂਰ ਸੁਣਨਾ ਚਾਹੀਦਾ।
ਹਾਂਜੀ ਸੂਰੀ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਭਾਜੀ ਅਸੀਂ ਅੱਜ ਪਿੰਡ ਕਲਾਮ ਬਾਬਾ ਮੀਆਂ ਪੱਤਨ ਸ਼ਾਹ ਦੇ ਪ੍ਰੋਗਰਾਮ ਸੀਗਾ ਜੀ, ਉਹਨਾਂ ਦਾ ਅਖਾੜਾ ਲੱਗਿਆ ਜੀ, ਯਾਨੀ ਕਿ ਤਿੰਨ ਘੰਟੇ ਸਾਢੇ ਤਿੰਨ ਘੰਟੇ ਲਗਾਤਾਰ ਗਾਇਆ ਜੀ, ਇੰਨਾ ਆਨੰਦ ਆਇਆ ਨਾ, ਦੁਨੀਆ ਕੀਲ ਕੇ ਰੱਖਤੀ ਜੀ ਨੇ।
ਔਰ ਜਦੋਂ ਹਾਈ ਨੋਟਸ ਲਾਉਂਦੇ ਉਦੋਂ ਆਨੰਦ ਜ਼ਿਆਦਾ ਆਉਂਦਾ, ਮੈਂ ਕਹਿੰਦਾ
ਮੈਂ ਕਿਹਾ ਜੀ ਤੁਸੀਂ ਗੱਲਾਂ ਹੀ ਛੱਡ ਦਿਓ, ਬੰਦੇ ਦਾ ਭੰਗੜਾ ਪਾਉਣ ਨੂੰ ਦਿਲ ਕਰਦਾ ਸੀ। ਅਤੇ ਨਾ ਜੀ ਨਾ, ਬਾਅਦ 'ਚ ਵੀ ਲੋਕ ਕਹਿੰਦੇ ਸੀ ਯਾਰ ਤੁਸੀਂ ਬੰਦ ਕਰਾਤਾ, ਜਦੋਂ ਸਨਮਾਨਿਤ ਕੀਤਾ ਉਦੋਂ ਕਹਿੰਦੇ ਤੁਸੀਂ ਯਾਰ ਬੰਦ ਕਰਾਤਾ।
ਬੰਦੇ ਕਹਿੰਦੇ ਬੰਦ ਨਾ ਹੋ ਯਾਰ ਨਾ। ਕਿੰਨੇ ਘੰਟੇ ਹੋ ਗਏ ਸੀ ਸ਼ੋਅ ਨੂੰ?
ਅਤੇ ਸਾਢੇ ਤਿੰਨ ਘੰਟੇ ਜੀ, ਸਾਢੇ ਹਾਂਜੀ,
ਸਾਢੇ ਤਿੰਨ ਘੰਟੇ ਬਾਅਦ ਵੀ ਕਹਿੰਦੇ ਬੰਦ ਕਰਾਤਾ। ਇਹ ਤਾਂ ਅੱਜ ਕੱਲ੍ਹ ਕਲੱਬਾਂ 'ਚ ਤਾਂ ਚਾਲੀ ਪੰਤਾਲੀ ਮਿੰਟ ਇੰਨੇ ਕੀ ਹੁੰਦੇ ਆ।
ਮੈਕਸੀਮਮ ਇੰਨਾ ਕੁ ਹੀ ਹੈ ਜੀ, ਪਰ ਬਹੁਤ ਵਧੀਆ ਜੀ ਧਾਰਮਿਕ ਮਾਹੌਲ।
ਅੱਛਾ, ਪੰਤਾਲੀ ਡਿਗਰੀ ਟੈਂਪਰੇਚਰ 'ਚ।
ਉਹ ਟੈਂਟ ਲੱਗੇ ਹੋਏ ਸੀ ਉੱਥੇ, ਟੈਂਟਾਂ ਦੇ ਵਿੱਚ ਆਡੀਅੰਸ ਵੀ ਬੈਠੀ ਸੀਗੀ ਅਤੇ ਭਾਜੀ ਤਾਂ ਤੁਹਾਨੂੰ ਦੱਸਿਆ ਵੀ ਮੁੜਕੋ ਮੁੜਕੀ ਹੋਏ ਪਏ ਸੀ।
ਹੂੰ ਚਲੋ, ਇਹਨਾਂ ਨੂੰ ਸਵਾਦ ਆਉਂਦਾ ਮੁੜਕੋ ਮੁੜ ਕੇ ਕਿ ਤੁਸੀਂ ਸਨਮਾਨ ਕਰ ਦਿਓ। ਪਰ ਨਾਲ ਦੀ ਨਾਲ ਮੈਂ ਕਹਿਣਾ ਚਾਹੁੰਦਾ ਕਿ pamma dumewalia ਸਾਹਿਬ ਦੀ ਤਾਰੀਫਾਂ ਹੋ ਰਹੀਆਂ, ਇਹ ਨਾ ਸਮਝਿਓ ਕਿ ਇਲੈਕਸ਼ਨ 'ਚ ਖੜੇ ਹੋ ਰਹੇ ਆ, ਇਹ ਭਰਾਵਾਂ ਦਾ ਪਿਆਰ ਆ, ਸਾਰੇ ਤਾਰੀਫਾਂ ਕਰ ਰਹੇ, ਵੋਟਾਂ ਮੰਗਣ ਨਹੀਂ ਆਏ, ਸਿਰਫ ਪਿਆਰ ਦੇਣ ਆਏ। ਤੁਸੀਂ ਮੈਂ ਸਰ ਬਸ ਵੀਰ ਨੂੰ ਰੈਪ ਅਪ ਕਰ ਦਵਾਂ। ਤਾਂ ਡੁਮੇਵਾਲੀਆ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਔਰ ਸਨਮਾਨ ਬਣਦਾ ਵੀ ਹੈ, ਤਾਂ ਸਨਮਾਨ ਕੀਤਾ ਜਾ ਰਿਹਾ ਜੀ। ਸੰਦੀਪ ਭਾਜੀ ਨੇ, ਰਾਜ ਜੀ ਨੇ, ਕਾਰੀ ਸਾਹਿਬ ਨੇ, ਜਸਵੀਰ ਭਾਈ, ਸਾਰੇ ਭਰਾਵਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਕਿਹਦਾ ਕਿਹਦਾ ਨਾਮ ਲਵਾਂ, ਕਿਹਦਾ ਕਿਹਦਾ ਨਾਂ ਲਵਾਂ, ਸਾਡੇ ਲਈ ਸਾਰੇ ਸਤਿਕਾਰਯੋਗ ਨੇ। ਆਖਰ 'ਚ ਇਹੀ ਕਹਿਣਾ ਚਾਹੁੰਦੇ, ਸਭ ਤੋਂ ਵੱਡਾ ਭਾਰ ਕਹਿੰਦੇ ਦਿਲ ਦਾ ਭਾਰ ਹੁੰਦਾ, ਲੇਕਿਨ ਜੇਕਰ ਤੁਸੀਂ pamma dumewalia ਸਾਹਿਬ ਨੂੰ ਸੁਣੋਗੇ, ਰਿਲੈਕਸ ਹੋ ਜਾਓਗੇ, ਦਿਲ ਦਾ ਭਾਰ ਵੀ ਜਿਹੜਾ ਉਹ ਦੂਰ ਹੋ ਜਾਵੇਗਾ ਔਰ ਤੁਸੀਂ ਫਿਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਜਦੋਂ ਵੀ ਤੁਸੀਂ ਸਪੋਟੀਫਾਈ ਚੱਕੋਗੇ ਜਾਂ ਗੱਡੀ 'ਚ ਬੈਠੋਗੇ, ਆਪ ਹੀ ਕਹੋਗੇ ਯਾਰ ਪੰਮੇ ਡੁਮੇ ਵਾਲੇ ਸਾਹਿਬ ਨੂੰ ਸੁਣਦੇ ਆ, ਮਨ ਰਿਲੈਕਸ ਜਿਹਾ ਹੋ ਜਾਂਦਾ। ਬੜੇ ਰਹਿਣਾ ਵੀ ਬੱਤੀ Nawanshahr ਨੂੰ ਛੋੜੀ ਦਿਨ ਸੂਰੀ ਕੈਮਰਾ ਪਰਸਨ ਵਿੱਚ ਜਦੋਂ ਬੋਲ ਫਤਿਹ ਸੁਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।